ਗੱਪੇ ਵਾਲੇ ਦੀ ਵੀਡੀਓ ਆਉਣ ਡਈ, ਫੇਰ ਆਉਣ ਡਈ ਆ।
ਕਰਦੇ ਵੀ ਭਾਊ ਇਹੋ ਜ਼ਿਆਦੇ ਆ। ਇਹ ਜਿਹੜੇ ਪਰਦੇਸੀ ਜ਼ਿਆਦਾ ਇਹੋ ਕਰਦੇ ਆ।
ਇਹੋ ਕਰਦੇ।
ਭਾਜੀ, ਅਸੀਂ ਪਤਾ ਕੀ, ਮੇਰੀ ਗੱਲ ਸੁਣੋ, ਅਸੀਂ ਆਏ ਆ ਪਹਿਲਾਂ ਗਏ ਟਾਂਗਰੇ, ਕੋਈ ਕੰਮ ਹੀ ਸਾਨੂੰ ਝਬਾਲੋਂ ਆਏ, ਟਾਂਗਰੇ ਹੋ ਕੇ ਤੇ ਅਸੀਂ ਐਂ ਦੀ ਆਣ ਕੇ ਤੇ ਉੱਥੇ ਰੋਕੇ ਕੇ ਬੰਦੇ ਨੂੰ ਨਿਕਲ ਰਹੇ ਆ। ਅਸੀਂ ਆਖਿਆ ਚੱਲ ਯਾਰ ਭੁੱਖ ਲੱਗੀ ਆ, ਜੇ ਉਹ ਕੁਲਚਾ ਨਹੀਂ ਕਿਸੇ ਵੇਲੇ ਪਾਈਦਾ ਕਿਸੇ ਨੂੰ, ਤੇ ਅਸੀਂ ਸਰਦਾਰ ਬੰਦੇ ਉਹਨਾਂ ਨੇ ਵੀ ਦੁਕਾਨਦਾਰੀ ਜਿਹੜੀ ਸਾਫ਼ ਹੋਊਗੀ।
ਬੈਠੇ ਉਹ ਅੰਮ੍ਰਿਤਧਾਰੀ ਬੰਦੇ ਬੈਠੇ ਸੀ ਇੱਥੇ,
ਚਲੋ ਅੰਦਰ ਜੋ ਕੁਛ ਹੈਗਾ ਉਹ ਤੇ ਸਾਨੂੰ ਵੀ ਦੇਣ ਡਿਆ। ਹੁਣ ਆਪਾਂ ਰੈਸਟੋਰੈਂਟ ਤੇ ਰਹਿਣ ਹੋ ਰਹੇ।
ਹਾਂ ਜੀ।
ਇਹ ਤਾਜੀ ਪੂੜੀ ਨਿਕਲਦੀ, ਤਾਜੀ ਪੂੜੀ ਨਿਕਲ ਕੇ ਖਾ ਲਈਏ ਤੇ ਚੱਲ ਕੰਮ ਨਿਬੜ ਗਿਆ, ਤੇ ਅਸੀਂ ਕੀ ਕਰਨੇ ਆ, ਟਾਈਮ ਪਾਸ ਹੋ ਜਾਊਗਾ। ਸਾਨੂੰ ਥੋੜੀ ਪਤਾ ਵੇ ਵੀ ਇਹ ਇਸ ਤਰ੍ਹਾਂ ਥੁੱਕਦੇ ਉੱਤੇ।
ਕੰਮ ਇਹਨਾਂ
ਆਹ ਕਿੱਥੇ ਕੁੜੀ ਬਹੁਤ ਵਧੀਆ।
ਯਾ।
ਕੋਈ ਨਹੀਂ, ਦੇ ਦਾਂਗੇ ਮਾਫੀ ਭਰਾ ਉਹ। ਨਹੀਂ ਭਰਾ, ਦੇ ਦਾਂਗੇ।
ਭਾਂ ਡੇਢ ਤੋਂ ਡਿਆ ਉੱਤੇ ਥੁੱਕਣ ਡਿਆ ਤਮਾਕੂ।
ਉਹ ਯਾਰ ਤੂੰ ਮੇਰੀ ਗੱਲ ਸੁਣ ਭਰਾ, ਤੇਰੇ ਕੋਲ ਮੈਂ ਮਾਫੀ ਮੰਗ ਲੈਣਾ, ਤੂੰ ਮੇਰੇ ਨਾਲ ਇੱਕ ਮਿੰਟ।
ਉਹ ਭਾਜੀ ਬੜਾ ਹੈ।
ਉਹ ਯਾਰ ਪਿੱਛੇ ਹੋ, ਉਹ ਪਿੱਛੇ ਹੋ। ਮੇਰੇ ਵੀਰ, ਮੈਂ ਤੇਰੇ ਕੋਲ ਮਾਫੀ ਮੰਗ ਲੈਣਾ। ਮੈਂ ਪੱਤਰਕਾਰ ਬੰਦਾ ਹੀ, ਮੇਰੀ ਗੱਲ ਸੁਣ ਲਾ। ਮੈਂ ਇਹਨੂੰ ਲਿਹਾਜ਼ ਕਰਨਾ ਦਾ, ਮੈਂ ਇਹਨੂੰ ਲਿਹਾਜ਼ ਕਰਨਾ।
ਕਲਸੀ ਆ ਜਾ ਉਰੇ ਕਲਸੀ।
ਰਹਿਣ।
ਮੇਰੇ ਕੋਲ ਜੋ ਹੋਊ ਮੈਂ ਕਰਨਾ ਹੀ, ਜੋ ਹੋਊ ਮੇਰੇ ਕੋਲ ਕਰਨਾ ਹੀ।
ਉਹ ਕਲਸੀ, ਕਲਸੀ ਆ ਜਾ ਉਰੇ।
ਹਾਂ, ਮੈਂ ਪੱਤਰਕਾਰ ਬੰਦਾ, ਮੈਂ ਜੋ ਹੋਊ ਮੇਰੇ ਕੋਲ ਕਰਨਾ ਹੀ। ਐਸਐਚਓ ਦਾ ਉੱਥੇ ਨਾ ਨਾ ਲੱਗਾ ਹੁੰਦਾ, ਉਹਤੇ ਧਰਨਾ ਨਾ ਲੱਗਾ ਹੁੰਦਾ, ਇਹਦੀਆਂ ਬਾਹਾਂ ਹੁਣ ਬੰਨ ਕੇ ਲੈ ਵੀ ਜਾਣਗੀਆਂ ਸੀ। ਮੈਂ ਕੋਤਵਾਲ ਮੈਂ ਵੇਖਦਾ ਨਾਲੇ ਉਹ ਕਿਤਨਾ ਨਹੀਂ ਕਰਦੇ ਇਹਦੇ ਤੇ ਕਾਰਵਾਈ।
ਕਲਸੀ, ਕਾਰਵਾਈ ਹੋਣੀ ਚਾਹੀਦੀ ਹੈ, ਜਿਹੜਾ ਨਜਾਇਜ਼ ਕਰਦਾ ਇਹ ਹੋਣੀ ਚਾਹੀਦੀ ਆ।
ਨਹੀਂ ਚਾਹੀਦੀ ਆ ਭਾਊ ਇਹੋ ਜਿਹੇ ਆ।
ਯਾਰ, ਆਪਣਾ ਬੰਦਾ ਪੰਜਾਬੀ ਕੋਈ ਕਰਦਾ ਤਾਂ ਗਲ ਪੈ ਜਾਂਦੇ।
ਆਹੋ, ਨਹੀਂ ਇਹ ਰੋਜ਼ ਦੀਆਂ ਵੀਡੀਓ ਆਪਾਂ ਆਪਣੇ ਪੰਜਾਬੀ ਦੀ ਮਦਦ ਕਰੋ ਤੁਸੀਂ।
ਆਹੋ, ਠੀਕ ਹੈ।
ਹਾਂ।
ਪੰਜਾਬ।